ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਭਗਵਾਨ ਦੀ ਜੈ। ਹਰ ਸੰਗਤ ਜੀ, ਇੱਕ ਸ਼ਬਦ ਬੀਬੀ ਉਹ ਪੜ੍ਹ ਗਈ ਜਿਹੜੀ ਮਹਾਰਾਜ ਨੇ ਉਚਾਰਿਆ ਹੋਇਆ। ਇੱਕ ਸ਼ਬਦ ਮੈਂ ਪੜ੍ਹਨ ਲੱਗਾ, ਇਹ ਵੀ ਸੱਚੇ ਪਾਤਸ਼ਾਹ ਉਚਾਰਿਆ ਹੋਇਆ। ਇਹ ਗਵਾਟੋਲੀ ਫਿਰੋਜ਼ਪੁਰ ਦੀ ਗੱਲ ਹੈ। ਜਦੋਂ ਅਸੀਂ ਉੱਥੇ ਗਏ, ਮੈਂ ਨਾਲ ਸੀ, ਦਾਸ ਵੀ ਨਾਲ ਸੀ। ਪਾਤਸ਼ਾਹ ਜੀ ਕਹਿਣ ਲੱਗੇ, ਸਭ ਸ਼ਬਦ ਪੜ੍ਹੋ। ਸੰਗਤ ਕਹਿਣ ਲੱਗੀ, ਸੱਚੇ ਪਾਤਸ਼ਾਹ, ਅੱਜ ਤੁਸੀਂ ਸਾਨੂੰ ਕੋਈ ਸ਼ਬਦ ਸੁਣਾਓ। ਇਹ ਸ਼ਬਦ ਪਾਤਸ਼ਾਹ ਪੜ੍ਹਿਆ ਸੀ, ਗੁਰਮੁਖ ਮੇਰੇ ਆਦੀ ਬੱਚੇ, ਗੁਰਮੁਖ ਮੇਰੇ ਆਦੀ ਬੱਚੇ।
ਗੁਰਮੁਖ ਮੇਰੇ ਆਦੀ ਬੱਚੇ, ਗੁਰਮੁਖ ਮੇਰੇ ਆਦੀ ਬੱਚੇ।
ਆਦਿ ਅੰਤ ਦਿਆਂ ਵਡਿਆਈ, ਆਦਿ ਅੰਤ ਦਿਆਂ ਵਡਿਆਈ।
ਆਦਿ ਅੰਤ ਦਿਆਂ ਵਡਿਆਈ, ਆਦਿ ਅੰਤ ਦਿਆਂ ਵਡਿਆਈ।
ਇੱਥੇ ਉਥੇ ਸਦਾ ਸੱਚੇ, ਇੱਥੇ ਉਥੇ ਸਦਾ ਸੱਚੇ।
ਇੱਥੇ ਉਥੇ ਸਦਾ ਸੱਚੇ, ਇੱਥੇ ਉਥੇ ਸਦਾ ਸੱਚੇ।
ਦੋ ਜਹਾਨਾਂ ਦਿਆਂ ਸ਼ਰਨਾਈ, ਦੋ ਜਹਾਨਾਂ ਦਿਆਂ ਸ਼ਰਨਾਈ।
ਦੋ ਜਹਾਨਾਂ ਦਿਆਂ ਸ਼ਰਨਾਈ, ਦੋ ਜਹਾਨਾਂ ਦਿਆਂ ਸ਼ਰਨਾਈ।
ਆਪਣੇ ਪਿਆਰ ਵਿੱਚ ਸਦਾ ਰਚੇ, ਆਪਣੇ ਪਿਆਰ ਵਿੱਚ ਸਦਾ ਰਚੇ।
ਆਪਣੇ ਪਿਆਰ ਵਿੱਚ ਸਦਾ ਰਚੇ, ਆਪਣੇ ਪਿਆਰ ਵਿੱਚ ਸਦਾ ਰਚੇ।
ਆਪੇ ਬਣਿਆ ਪਿਤਾ ਮਾਈ, ਆਪੇ ਬਣਿਆ ਪਿਤਾ ਮਾਈ।
ਆਪੇ ਬਣਿਆ ਪਿਤਾ ਮਾਈ, ਆਪੇ ਬਣਿਆ ਪਿਤਾ ਮਾਈ।
ਲੇਖੇ ਲਾਏ ਭਾਂਡੇ ਕੱਚੇ, ਲੇਖੇ ਲਾਏ ਭਾਂਡੇ ਕੱਚੇ।
ਲੇਖੇ ਲਾਏ ਭਾਂਡੇ ਕੱਚੇ, ਤੇ ਲਾਏ ਭਾਂਡੇ ਕੱਚੇ।
ਜੋ ਕੰਚਨ ਗਾੜ ਦਿਆਂ ਸੁਣਾਈ, ਗਾੜ ਦਿਆਂ ਸੁਣਾਈ। ਸੋਹੰਗ ਸ਼ਬਦ ਹਰ ਜਨ ਜਪੇ, ਸੋਹੰਗ ਸ਼ਬਦ ਹਰ ਜਨ ਜਪੇ। ਮੇਲ ਮਿਲਾਏ ਗੋਬਿੰਦ ਮਾਹੀ, ਮੇਲ ਮਿਲਾਏ ਗੋਬਿੰਦ ਮਾਹੀ।
ਮੇਲ ਮਿਲਾਏ ਗੋਬਿੰਦ ਮਾਹੀ, ਮੇਲ ਮਿਲਾਏ ਗੋਬਿੰਦ ਮਾਹੀ।
ਬਦਕ ਦੇ ਦਸੇ ਪਤੇ, ਬਦਕ ਦੇ ਦਸੇ ਪਤੇ।
ਬਦਕ ਦੇ ਦਸੇ ਪਤੇ, ਬਦਕ ਦੇ ਦਸੇ ਪਤੇ।
ਤੀਰ ਨਿਸ਼ਾਨਾ ਲੇਖੇ ਪਾਈ, ਤੀਰ ਨਿਸ਼ਾਨਾ ਲੇਖੇ ਪਾਈ।
ਤੀਰ ਨਿਸ਼ਾਨਾ ਲੇਖੇ ਪਾਈ, ਤੀਰ ਨਿਸ਼ਾਨਾ ਲੇਖੇ ਪਾਈ।
ਸਾਚਾ ਸੱਚ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਬਿਰਧ ਬਾਲ ਜਵਾਨਾ ਲਏ ਤਰਾਈ, ਬਿਰਧ ਬਾਲ ਜਵਾਨਾ ਲਏ ਤਰਾਈ।
ਬਿਰਧ ਬਾਲ ਜਵਾਨਾ ਲਏ ਤਰਾਈ, ਬਿਰਧ ਬਾਲ ਜਵਾਨਾ ਲਏ ਤਰਾਈ।
ਹਰ ਸੰਗਤ ਜੀ, ਜਦੋਂ ਪਾਤਸ਼ਾਹ ਇੱਥੇ ਗਏ ਆ, ਜਿਹਦੇ ਘਰ ਗਏ ਸੀ, ਉਹ ਜਿੰਦਰ ਸ਼ਾਨ ਦਾ ਰਹਿਣ ਵਾਲਾ ਘਰ ਸੀ ਪਹਿਲਾਂ, ਫਿਰੋਜ਼ਪੁਰ ਗਵਾਲ ਟੋਲੀ। ਜਿਹੜਾ ਉਹਨਾਂ ਦਾ ਪਿਤਾ ਸੀ, ਉਹਦੇ ਕ੍ਰਿਸ਼ਨ ਜੀ ਨੇ ਉਹਨੂੰ ਤੀਰ ਮਾਰ ਕੇ ਖੇਡ ਖਤਮ ਕੀਤੀ ਸੀ। ਮੈਂ ਕੁਛ ਗੱਲ ਕਰ ਸਕਦਾ? ਮੈਂ ਇਹ ਕਹਿਣਾ ਚਾਹੁੰਦਾ ਹਾਂ, ਪਿਛਲੇ 27 ਤੇ ਮੈਂ ਇੱਕ ਬੇਨਤੀ ਕੀਤੀ ਸੀ, ਮੈਨੂੰ ਬੰਦੇ ਦੀ ਪਛਾਣ ਤਾਂ ਨਹੀਂ ਹੈ, ਕਿਉਂਕਿ ਮੈਂ ਸਿਰਫ ਰਿਕਾਰਡਿੰਗ ਸੁਣੀ ਹੈ। ਰਿਕਾਰਡਿੰਗ ਦੇ ਵਿੱਚ ਮੈਨੂੰ ਆਵਾਜ਼ ਸਮਝ ਨਹੀਂ ਆਈ ਕਿਹਦੀ ਹੈ। ਉਹਨੇ ਕਿਹਾ ਸੀ ਜਿਹੜੇ ਗੁਰਦੁਆਰੇ 'ਚ ਲੰਗਰ ਖਾਂਦੇ ਆ।
ਆਪਾਂ ਇਹ ਬੈਠ ਕੇ, ਸੰਗਤ ਦੇ ਵਿੱਚ ਬੈਠ ਕੇ ਗੱਲ ਕਰਾਂਗੇ, ਸਟੇਜ ਤੇ ਨਾ ਕਰਾਂਗੇ। ਸਟੇਜ ਤੋਂ ਬਿਨਾਂ ਬੈਠ ਕੇ ਗੱਲ ਕਰਾਂਗੇ।
ਚਲੋ ਠੀਕ ਹੈ, ਤੁਹਾਡੀ ਮਰਜ਼ੀ।